ਬਾਬਾ ਜੀ, ਇੱਧਰ ਦੇਖੋ।
ਇਹ ਆਪਣੇ ਚੇਅਰਮੈਨ ਸਾਹਿਬ ਨੇ।
ਸਤਿ ਸ੍ਰੀ ਅਕਾਲ।
ਹਾਂਜੀ।
ਸੋਨਿਹਾ। ਸਤਿ ਸੋਨਿਹਾ। ਸਤਿ ਸ੍ਰੀ ਅਕਾਲ। ਬੋਲੇ ਸੋਨਿਹਾ। ਸਤਿ ਸ੍ਰੀ ਅਕਾਲ।
ਆ ਜਾ, ਆਜੋ, ਕੋਈ ਨਾਲ ਹੀ ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਠੀਕ ਹੈ ਸਰ।
ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅ, ਪਿੰਡ ਬੁਰਜ ਕਲਾ ਦੇ- ਕਲਾਲਾ ਵਿਖੇ ਅ, ਇਕੱਤਰ ਹੋਏ ਹਾਂ ਔਰ ਅੱਜ ਹਿੰਮਤਪੁਰਾ ਮਾਈਨਰ ਦਾ ਅਸੀਂ ਉਦਘਾਟਨ ਕੀਤਾ ਔਰ ਇਸ ਹਿੰਮਤਪੁਰਾ ਮੈ- ਮਾਈਨਰ ਦੇ ਅ, ਨਾਲ ਸਾਨੂੰ ਖੇਤੀ ਦਾ ਬਹੁਤ ਵੱਡਾ ਲਾਭ ਹੋਣ ਜਾ ਰਿਹਾ, ਕਿਉਂਕਿ ਬਿਆਲੀ ਸੌ, ਲਗਭਗ ਬਿਆਲੀ ਸੌ ਬਿਆਲੀ ਸੌ ਏਕੜ ਨੂੰ ਇਹ ਅ, ਪਾਣੀ ਜਾਊਗਾ ਔਰ ਪੰਜ ਹਜ਼ਾਰ ਏਕੜ ਦੀ ਇਹ ਕਪੈਸਿਟੀ ਰੱਖਦਾ ਤੇ ਇਹਦੇ ਨਾਲ ਸਾਨੂੰ ਜਿਹੜਾ ਜਿੱਥੇ ਧਰਤੀ ਹੇਠਲਾ ਪਾਣੀ ਬਚੂਗਾ, ਉੱਥੇ ਸਾਡੇ ਕਿਸਾਨਾਂ ਨੂੰ ਬਹੁਤ ਵਧੀਆ ਜਿਹੜਾ ਖੇਤੀ ਲਈ ਯੋਗ ਪਾਣੀ ਆ, ਉਹ ਮਿਲੂਗਾ। ਸੋ ਮੈਂ ਇੱਕ ਵਾਰ ਅ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਸੋਚ ਆ ਕਿ ਜਿਹੜੇ ਅ, ਬੋਰ ਆ ਉਹ ਬੰਦ ਕੀਤੇ ਜਾਣ, ਕਿਉਂਕਿ ਧਰਤੀ ਹੇਠਲਾ ਪਾਣੀ ਬੜਾ ਅ, ਖਰਾਬ ਹੋ ਰਿਹਾ ਤੇ ਜਿਹੜਾ ਨਹਿਰੀ ਪਾਣੀ ਆ, ਜਿਹੜਾ ਸਾਡੇ ਦਰਿਆਵਾਂ ਚੋਂ ਆਉਂਦਾ, ਅ, ਪਹਾੜਾਂ ਚੋਂ ਆਉਂਦਾ, ਉਹ ਪਾਣੀ ਖੇਤਾਂ ਨੂੰ ਦਿੱਤਾ ਜਾਵੇ। ਅਸੀਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਇਸ ਦੇ ਨਾਲ ਹੀ ਜਿਹੜੇ ਮਹਿਕਮੇ ਵਾਲੇ ਸਾਡੇ ਐਸਸੀ ਸਾਹਿਬ ਆਸ਼ੂਤੋਸ਼ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਬਕਾਇਦਾ ਤੌਰ ਤੇ ਅ, ਸਾਡੇ ਅ, ਜਗਦੀਪ ਸਿੰਘ ਜੀ ਐਸਡੀਓ ਸਾਹਿਬ ਆਏ ਨੇ ਮਹਿਕਮੇ ਵੱਲੋਂ ਔਰ ਜਈ ਸਾਹਿਬ ਆਏ ਨੇ ਰਮਾਕਾਂਤ ਜੀ, ਇਹਨਾਂ ਦਾ ਧੰਨਵਾਦ। ਇਸ ਦੇ ਨਾਲ ਹੀ ਮੇਰੇ ਨਾਲ ਅ, ਬਾਬਾ ਜੀ ਖੜੇ ਨੇ, ਚੇਅਰਮੈਨ ਸਾਹਿਬ ਨੇ, ਸਾਡੇ ਸਰਪੰਚ ਸਾਹਿਬ ਨੇ ਬਾਦਲ ਜੀ ਤੇ ਹੋਰ ਅ, ਮਾਛੀਕੇ ਔਰ ਹਿੰਮਤਪੁਰਾ ਪਿੰਡ ਦੇ ਮੋਹਤਬਰ ਵਿਅਕਤੀ ਇੱਥੇ ਮੌਜੂਦ ਨੇ, ਸਾਡੇ ਪਾਰਟੀ ਦੇ ਆਗੂ ਸਾਹਿਬਾਨ ਵੀ ਨੇ ਔਰ ਅ, ਨਗਰ ਨਿਵਾਸੀ ਵੀ ਨੇ। ਸਾਰਿਆਂ ਦਾ ਕੋਟ ਕੋਟ ਧੰਨਵਾਦ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਧੰਨਵਾਦ।
ਹਾਂਜੀ, ਅੱਜ ਅਸੀਂ ਪਹੁੰਚੇ ਸੀਗੇ ਪਿੰਡ ਬੁਰਜ ਕਲਾਲਾ, ਲੁਧਿਆਣਾ ਜ਼ਿਲ੍ਹੇ 'ਚ, ਜਿੱਥੋਂ ਇੱਕ ਰਾਏਕੋਟ ਰਜਵਾਹਾ ਜਾਂਦਾ, ਉਹਦੇ ਵਿੱਚੋਂ ਹਿੰਮਤਪੁਰਾ ਨੂੰ ਇੱਕ ਮਾਈਨਰ ਕੱਢਿਆ, ਜਿਹਨੂੰ ਹਿੰਮਤਪੁਰਾ ਮਾਈਨਰ ਦੇ ਨਾਂ ਨਾਲ ਜਾਣਿਆ ਜਾਂਦਾ, ਤੇ ਜਿਹਦੇ ਰਾਹੀਂ ਪੰਜ ਹਜ਼ਾਰ ਕਿੱਲਿਆਂ ਦੇ ਤਕਰੀਬਨ ਤਕਰੀਬਨ ਸਿੰਚਾਈ ਹੋਣੀ ਆ। ਤੇ ਇਹ ਜਿਹੜਾ ਮਾਈਨਰ ਆ, ਇਹ ਅੱਜ ਦਾ ਨਹੀਂ, ਇਹਨੂੰ ਘੱਟੋ ਘੱਟ ਵੀ ਸਵਾ ਸੌ ਸਾਲ ਦਾ ਇਹ ਪੈਂਡਿੰਗ ਪਿਆ ਸੀਗਾ। ਅੰਗਰੇਜ਼ਾਂ ਵੇਲੇ ਦੀ ਇਹ ਲਿਖਾ ਪੜ੍ਹੀ ਹੋਈ ਸੀ, ਜਿਹੜੀ ਚੱਲੀ ਨਹੀਂ, ਕੰਮ ਨਹੀਂ ਚੱਲਿਆ। ਤੇ ਹੁਣ ਇਹ ਮਾਈਨਰ ਜਿਹੜਾ ਉਹਦੀ ਤਿਆਰੀ ਹੋਣ ਲੱਗੀ ਆ, ਅੱਜ ਉਦਘਾਟਨ ਹੋਣ ਜਾ ਰਿਹਾ। ਤੇ ਆਪਾਂ ਗੱਲਬਾਤ ਕਰਾਂਗੇ ਐਮਐਲਏ ਸਾਹਿਬ ਨਾਲ, ਸਰਪੰਚ ਸਾਹਿਬ ਨਾਲ।
ਇਹਦਾ ਜਿਹੜਾ ਟੋਟਲ ਰਕਬਾ ਆਉਂਦਾ ਪੰਜ ਹਜ਼ਾਰ ਏਕੜ ਆ, ਜਿਹਨੂੰ ਪਾਣੀ ਮਿਲੂਗਾ। ਤੇ ਜਿਹੜੀ ਇਹਦੀ ਸੁਣਵਾਈ ਹੋਈ ਆ ਜੀ, ਇਹ ਵੀਹ ਸਾਲ ਬਾਅਦ ਜਿਹੜੀ ਸੁਣਵਾਈ ਹੋਈ ਆ, ਵੀਹ ਸਾਲ ਬਾਅਦ ਇਹ ਜਿਹੜਾ ਕੰਮ ਪੈਂਡਿੰਗ ਪਿਆ ਸੀ ਤੇ ਅੱਜ ਇਹਦੀ ਸ਼ੁਰੂਆਤ ਹੋ ਰਹੀ ਆ। ਤੇ ਹਿੰਮਤਪੁਰੇ ਦੇ ਜਿਹੜੇ ਰਕਬਾ ਆਉਂਦਾ ਸਤਾਈ ਸੌ ਕਿੱਲੇ ਦਾ ਰਕਬਾ ਆਉਂਦਾ, ਬਾਕੀ ਦਾ ਜਿਹੜਾ ਰਕਬਾ ਆਉਂਦਾ ਉਹ ਮਾਛੀਕੇ ਪਿੰਡ ਦਾ ਆਉਂਦਾ।
ਇਹਨੂੰ ਆਪਾਂ ਇੱਕ ਬਹੁਤ ਵੱਡਾ ਕੰਮ ਕਹਿ ਸਕਦੇ ਹਾਂ, ਜਿਹਦੇ ਨਾਲ ਜਾਣੀ ਕਿ ਜਿੱਥੇ ਵਾਤਾਵਰਨ ਦਾ ਸੁਧਾਰ ਹੋਊਗਾ, ਉੱਥੇ ਪਾਣੀ ਜਿਹੜਾ ਥੱਲੇ ਹੀ ਥੱਲੇ ਜਾ ਰਿਹਾ ਉਹ ਵੀ ਉੱਪਰ ਆਊਗਾ।
ਤੇ ਵੱਡੀ ਗੱਲ ਇਹ ਆ, ਜਿਹੜਾ ਆਪਣਾ ਨਹਿਰੀ ਪਾਣੀ ਆ ਨਾ, ਉਹ ਪਿੰਡਾਂ ਦੇ ਜਿਹੜੇ ਖੇਤਾਂ ਨੂੰ ਮਿਲੂਗਾ, ਕਿਉਂਕਿ ਕਾਫੀ ਟਾਈਮ ਹੋ ਗਿਆ ਜਿਹੜਾ ਇਹ ਵਿੱਚ ਵਿਚਾਲੇ ਕੰਮ ਪਿਆ ਸੀਗਾ ਤੇ ਦੋ ਪਿੰਡਾਂ ਨੂੰ ਜਿਹੜੀ ਹੋਰ ਸਹੂਲਤ ਮਿਲਣ ਜਾ ਰਹੀ ਆ।
ਹਾਂਜੀ ਹਾਂ, ਇਹਦੇ ਨਾਲ ਪਤਾ ਕੀ ਆ, ਇੱਕ ਨੰਬਰ ਜਿਹੜਾ ਥੱਲੇ ਵਾਲਾ ਪਾਣੀ ਆ ਉਹਦੀ ਗੁਣਵੱਤਾ 'ਚ ਸੁਧਾਰ ਆਊਗਾ, ਫਿਰ
ਤੇ ਬਾਕੀ ਦੀ ਗੱਲ ਜਿਹੜਾ ਆਪਣਾ ਥੱਲੇ ਵਾਲਾ ਪਾਣੀ ਨਿਕਲਦਾ ਟਿਊਬਵੈੱਲਾਂ ਰਾਹੀਂ, ਉਹਦੀ ਵੀ ਜਿਹੜੀ ਆ ਖਪਤ ਘਟੂਗੀ ਇਹਦੇ ਨਾਲ,
ਬਿਜਲੀ ਦਾ ਵੀ ਫਰਕ ਪਊਗਾ। ਇੱਕ ਹੋਰ ਆ ਇਹ ਗੱਲ ਜਿਹੜੀ ਦੇਖਣ ਵਾਲੀ ਆ ਬਈ ਇਹ ਜਿਹੜਾ ਅੰਡਰਗਰਾਉਂਡ ਪਾਈਪਾਂ ਨੱਪ ਕੇ ਜਾਣਾ ਸਾਰਾ ਕੰਮ ਇਹ, ਤੇ ਜਿਹਦੇ ਨਾਲ
ਜਿਹੜਾ ਬੁਰਜ ਕਲਾਰੇ ਤੋਂ ਆਪਣੇ ਹਾਈਵੇ ਤੱਕ, ਜਿਹੜਾ ਹਿੰਮਤਪੁਰੇ ਦੇ ਹਾਈਵੇ ਮਾਛੀਕੇ ਰੋਡ ਤੇ ਤੱਕ ਜਿਹੜਾ ਇਹ ਕੰਕਰੀਟ ਦਾ ਬਣਨਾ, ਉਸ ਤੋਂ ਬਾਅਦ ਅੰਡਰਗਰਾਉਂਡ ਬਣੂਗਾ ਸਾਰਾ। ਤੇ ਇਹ ਸਾਰੀ ਤੁਹਾਨੂੰ ਆਪਾਂ ਅੱਜ ਲਾਈਵ ਕਵਰੇਜ ਦਿਖਾਵਾਂਗੇ। ਤੇ ਨਾਲੇ ਹਿੰਮਤਪੁਰੇ ਦੇ ਜਿਹੜੇ ਹੈਗੇ ਆ ਮੋਹਤਬਾਰ ਸਰਪੰਚ ਸਾਹਿਬ, ਨੰਬਰਦਾਰ ਸਾਹਿਬ ਤੇ ਪਿੰਡ ਦੇ ਜਿਹੜੇ ਪਤਵੰਤੇ ਆਏ ਹੋਏ ਨੇ, ਇੱਥੇ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਤੁਹਾਨੂੰ ਰਿਵਿਊ ਦੱਸਾਂਗੇ ਉਹ ਕੀ ਕਹਿ ਰਹੇ ਆ ਇਸ ਬਾਰੇ। ਤੇ ਮਾਛੀਕੇ ਪਿੰਡ ਦੇ ਜਿਹੜੇ ਮੋਹਤਬਾਰ ਆਏ ਆ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ। ਸਰਦਾਰ ਮਨਜੀਤ ਸਿੰਘ ਐਮ ਐਲ ਏ ਸਾਹਿਬ ਉਹ ਵੀ ਇੱਥੇ ਆਏ ਨੇ ਤੇ ਉਹਨਾਂ ਨਾਲ ਵੀ ਤੁਹਾਡੀ ਗੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਸਾਡੇ ਨਾਲ ਬਣੇ ਰਹੇ ਹੋ ਸੰਦਲੀ ਸੁਪਨੇ ਚੈਨਲ ਤੇ।
ਕੀ ਜਾਂਦਾ ਕੰਮ ਕਰ।
ਇੱਥੋਂ ਦਾ ਜਿਹੜਾ ਕੰਮ ਇੱਥੋਂ ਸਟਾਰਟ ਹੋਇਆ, ਜੇਸੀਬੀਆਂ ਤੁਹਾਨੂੰ ਉਹ ਵੀ ਦਿਖਾਉਂਦੇ ਆ ਵੀ ਕਿੱਥੇ ਜਿਹੜੀ ਆ ਕੰਮ ਕਰ ਰਹੀ ਆ। ਤੇ ਇੱਥੋਂ ਕਈ ਦਿਨ ਹੋ ਗਏ ਜਿਹੜੀ ਆ ਸ਼ੁਰੂਆਤ ਤਾਂ ਇਹਦੀ ਹੋ ਗਈ ਸੀ, ਪਰ ਮਹੂਰਤ ਜਿਹੜਾ ਇਹਦਾ ਅੱਜ ਕਰਨਾ।
ਹੈਲੋ
ਤੇ ਆ ਇੱਥੋਂ ਸ਼ੁਰੂਆਤ ਹੋਈ ਆ, ਆ ਇਹਦਾ ਜਿਹੜਾ ਪੱਕਾ ਪੁਲ ਸੀ ਇਹ ਬਣਿਆ ਵਾ, ਤੇ ਇੱਥੋਂ ਜਾਊਗੀ ਮਾਛੀਕਿਆਂ ਨੂੰ ਤੇ ਹਿੰਮਤਪੁਰੇ ਨੂੰ।
ਬਾਬਾ ਜੀ ਆ ਜਾਓ, ਤੁਹਾਡੀ ਵੇਟ ਸੀ।
ਉਹ ਦੂਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਕਿੱਥੇ ਕਾ ਗਏ
ਉੱਥੇ ਦੋ ਜੇਸੀਬੀਆਂ ਜਿਹੜੀਆਂ ਆਲਰੇਡੀ ਚੱਲ ਰਹੀਆਂ, ਇੱਕ ਤਾਂ ਆਹ ਦੇਖੋ ਤੇ ਇੱਕ ਦੂਸਰੀ ਸਾਈਡ ਆਪਣੀ ਚੱਲ ਰਹੀ ਆ।
ਬਾਬਾ ਜੀ? ਤੇਜ਼ੀ ਨਾਲ ਜਾਓ ਮਾੜਾ ਜਿਹਾ, ਲੇਟ ਹੋਈ ਜਾਂਦਾ।
ਆਹ ਖੇਤਾਂ ਨੂੰ ਜਿਹੜਾ ਇਹਦਾ ਪਾਣੀ ਮਿਲਣਾ।
ਅੱਜ ਹਿੰਮਤਪੁਰਾ ਤੇ ਮਾਛੀਕੇ ਪਿੰਡ ਵਾਸੀਆਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਵੀ ਇੱਕ ਇਤਿਹਾਸਕ ਕਾਰਜ ਸ਼ੁਰੂ ਹੋਣ ਜਾ ਰਿਹਾ ਹਿੰਮਤਪੁਰਾ ਮਾਈਨਰ ਦਾ, ਜਿਹਦਾ ਮੋਗਾ ਅੱਗੇ ਛੋਟਾ ਸੀ, ਹੁਣ ਵੱਡਾ ਹੋਇਆ। ਤੇ ਸਾਨੂੰ ਜ਼ਿਲ੍ਹੇਦਾਰ ਸਾਹਿਬ ਨੇ ਦੱਸਿਆ ਵੀ ਜਿਹੜਾ ਇਹ ਹੋਣਾ, ਇਹ ਪੰਜ ਹਜ਼ਾਰ ਏਕੜ ਦੀ ਸਿੰਚਾਈ ਹੋਊਗੀ ਇੱਥੋਂ, ਤੇ ਜਿਹਦੇ 'ਚ ਸਤਾਈ ਸੌ ਕਿੱਲਾ ਹਿੰਮਤਪੁਰੇ ਦਾ ਤੇ ਬਾਕੀ ਮਾਛੀਕਿਆਂ ਦਾ ਆ ਗਿਆ। ਅੱਜ ਸਾਡੇ ਵਿੱਚ ਨੇ ਬਾਦਲ ਸਿੰਘ ਸਰਪੰਚ, ਅਸੀਂ ਗੱਲਬਾਤ ਕਰਦੇ ਉਹਨਾਂ ਨਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਏ ਹੋ ਤੁਸੀਂ ਵਧੀਆ ਕਾਰਜ ਤੇ ਹਨਾ। ਬਾਈ ਡਾਕਟਰ ਸਾਹਿਬ ਦਾ, ਜਗਤਾਰ ਸਿੰਘ ਦਾ, ਤੁਹਾਡਾ ਮਿੰਟੂ ਖਰਮੀ ਜੀ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿੰਨਾ ਕੁ ਜ਼ੋਰ ਲੱਗਿਆ ਫਿਰ?
ਜ਼ੋਰ ਤਾਂ ਫੁੱਲ ਹੀ ਲੱਗਿਆ ਜੀ। ਆਪਾਂ ਕਿਹਾ ਸੀ ਲੋਕਾਂ ਨੂੰ ਜਦੋਂ ਆਪਾਂ ਐਡੀ ਲੀਡ ਦਵਾਈ ਆ, ਉਹਦੀ ਕਿਹਾ ਸੀਗਾ, ਮੈਂ ਕਿਹਾ ਵੀ ਆਤਮਿਕ ਕਰਾਹ ਨੂੰ ਚੱਲਾਂਗੇ, ਤੇ ਉਹ ਹੁਣ ਤੁਹਾਨੂੰ ਦੱਸਣਗੇ ਲੋਕ, ਬਸ ਸਾਰੇ ਪਿੰਡ ਵਾਸੀ ਦੱਸਣਗੇ ਤੁਹਾਨੂੰ।
ਹੂੰ ਹਾਂ ਚੱਲਣਾ।
ਤੇ ਕਿੰਨੇ ਟਾਈਮ ਦਾ ਜਿਹੜਾ ਇਹ ਪ੍ਰੋਗਰਾਮ ਅੜਿਆ ਵਾ ਸੀਗਾ ਇਹ ਕੰਮ?
ਇਹ ਤਾਂ ਚਾਲੀ ਪੰਜਾਹ ਸਾਲ ਹੀ ਹੋ ਗਏ ਜੀ ਜਿਹੜੇ ਕੰਮ।
ਸਾਨੂੰ ਤਾਂ ਸੌ ਸਾਲ ਕਹਿੰਦੇ।
ਹਾਂ, ਸੌ ਸਾਲ ਤੋਂ ਉੱਪਰ ਹੀ, ਜਾਣੀ ਆਪਣੇ ਜਨਮ ਤੋਂ ਪਹਿਲਾਂ ਦੀਆਂ ਗੱਲਾਂ ਇਹ।
ਹਾਂ
ਉਦੋਂ ਆਪਣੇ ਜਿਹੜੇ ਵੱਡੇ ਵਡੇਰੇ ਸੀ ਉਹਨਾਂ ਨੇ ਵੀ ਬਹੁਤ ਕੋਸ਼ਿਸ਼ਾਂ ਕਰੀਆਂ ਸੀ ਨਾ, ਉਦੋਂ ਕੋਈ ਕਈ ਵਾਰ ਕਾਰਨ ਕੋਈ ਇਹੋ ਜਿਹੇ ਬਣ ਜਾਂਦੇ ਸੀ, ਬੰਦ ਹੋ ਜਾਂਦਾ ਸੀ ਕੰਮ, ਤੇ ਹੁਣ ਸਿਰੇ ਚੜ ਗਿਆ ਬਾਬੇ ਦੀ ਕਿਰਪਾ ਨਾਲ।
ਹੂੰ ਆਪਣੇ ਹਿੰਮਤਪੁਰਾ ਪਿੰਡ ਵਾਸੀ ਖੜੇ, ਆਪਾਂ ਇਹਨਾਂ ਨੂੰ ਪੁੱਛਦੇ ਆਂ ਵੀ ਤੁਹਾਨੂੰ ਜਿਹੜਾ ਕਾਰਜ ਸ਼ੁਰੂ ਹੋਣ ਜਾ ਕਿਵੇਂ ਲੱਗਦਾ?
ਇਹ ਬਹੁਤ ਵਧੀਆ ਚੀਜ਼ ਆ ਜੀ ਸਾਡੇ ਪਿੰਡ ਵਾਸਤੇ। ਜੇਕਰ ਪਾਣੀ ਜਾਊਗਾ, ਇਹਦੇ 'ਚ ਬਿਜਲੀ ਦੀ ਵੀ ਬਚਤ ਹੋਊਗੀ ਲੋਕਾਂ ਨੂੰ, ਥੱਲੇ ਵਾਲਾ ਪਾਣੀ ਵੀ ਉੱਤੇ ਆਊਗਾ, ਲੋਕਾਂ ਦਾ ਭਲਾ ਹੀ ਭਲਾ ਹੈ ਜੋ ਸਰਕਾਰ ਕਰਾ ਰਹੀ ਹੈ। ਬਹੁਤ ਹੀ ਵਧੀਆ ਕੰਮ ਆ, ਜਿਹੜਾ ਕਿ ਸਾਡੇ ਜਨਮ ਤੋਂ ਪਹਿਲਾਂ ਦਾ ਹੀ ਅੜਿਆ ਹੋਇਆ ਸੀਗਾ ਇਹ ਗੱਡਾ, ਜਿਹੜਾ ਹੁਣ ਵਾਲੀ ਸਰਕਾਰ ਇਹ ਕੱਢਣ ਲੱਗੀ ਹੈ।
ਇੱਕ ਠੀਕ ਹੈ ਜੀ। ਆਪਾਂ ਇੱਧਰ ਨੰਬਰਦਾਰ ਸਾਹਿਬ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਤੁਹਾਨੂੰ ਕਿਵੇਂ ਲੱਗਦਾ ਜੀ ਇਹ ਕਾਰਜ?
ਹਾਂਜੀ ਹਾਂਜੀ। ਇਹ ਕਾਰਜ ਜੀ, ਇਹ ਸਰਕਾਰ ਦਾ ਬਹੁਤ ਵਧੀਆ ਕਾਰਜ ਆ ਤੇ ਇਹ ਕੰਮ ਅਸੀਂ ਵੀ ਪਹਿਲਾਂ ਬਹੁਤ ਕੋਸ਼ਿਸ਼ ਕਰੀ ਸੀ। ਅਸੀਂ ਦਸ ਬਾਰਾਂ ਸਾਲ ਤੋਂ ਇਹ ਕੰਮ ਕਰਨ ਨੂੰ ਤੁਰੇ ਹੋਏ ਆ ਵੀ ਇਹ ਕੱਸੀ।
ਮੈਂ ਕਿਹਾ ਇਹ ਵੀ ਪਤਾ ਇਹ ਵੀ ਪਤਾ ਵੀ ਇਹ ਨਾ ਕੋਈ ਕਿਸੇ ਚੀਜ਼ ਦੀ ਸੈਂਤ ਹੁੰਦੀ ਆ, ਉਹ ਇੱਥੇ ਆ ਕੇ ਹੋਈ ਆ।
ਹਾਂ ਹਾਂਜੀ
ਜੇ ਕਾਰਜ ਤੁਹਾਡੇ ਕਰੇ ਵੇ ਸੀਗੇ, ਉਹ ਕਾਗਜ਼ ਪੱਤਰ ਚੱਲੀ ਗਏ ਤੇ ਹੁਣ ਆ ਕੇ ਉਹਨਾਂ ਦੀ ਵਾਰੀ ਆ ਗਈ ਕਾਗਜ਼ਾਂ ਦੀ।
ਹਾਂਜੀ ਹਾਂਜੀ।
ਤੇ ਤੁਸੀਂ ਬਾਦਲ ਸਿੰਘ ਦੀ ਜਿਹੜੀ ਸਰਪੰਚੀ ਦੇ ਵਿੱਚ ਆਪਾਂ ਤੁਰੇ ਫਿਰਦੇ ਹੋ, ਕਿਵੇਂ ਲੱਗਦਾ ਤੁਹਾਨੂੰ?
ਇਹਨਾਂ ਨੇ ਜੀ ਜਦੋਂ ਵੀ ਅਸੀਂ ਇਹਨਾਂ ਨੂੰ ਕਹਿੰਦੇ ਆ ਕੋਈ ਕੰਮ, ਇਹ ਭੱਜ ਕੇ ਕਰਦੇ, ਤੁਰਦੇ ਆ, ਵਧੀਆ ਤੁਰਦੇ ਆ।
ਹੂੰ
ਜੋ ਵੀ ਆ ਕੇ ਇਹਨਾਂ ਨੂੰ ਕੰਮ ਨੂੰ ਕਹਿੰਦਾ ਕੋਈ, ਉਹਦੇ ਨਾਲ ਹਰ ਇੱਕ ਦੇ ਨਾਲ ਤੁਰਦੇ ਆ। ਕੋਈ ਇਹਨਾਂ ਦਾ ਪਾਰਟੀ ਵਾਈ ਦਾ ਨਹੀਂ, ਕੋਈ ਜੋ ਮਰਜ਼ੀ ਆਵੇ ਇਹਨਾਂ ਦੇ ਕੋਲੇ, ਜਿਹਦਾ ਕੋਈ ਕੰਮ ਆ ਉਹ ਪਹਿਲ ਦੇ ਆਧਾਰ ਤੇ ਕਰਦੇ।
ਹੋਣਾ ਵੀ ਐਵੇਂ ਚਾਹੀਦਾ।
ਹਾਂਜੀ ਹਾਂ,
ਤੇ ਵੈਸੇ ਤਾਂ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਜਿਹੜੇ ਜਿਹੜੇ ਵੀ ਆਪਾਂ ਇਹਨਾਂ ਤੋਂ ਪਹਿਲਾਂ ਸਰਪੰਚ ਆਏ ਆ, ਪੰਚਾਇਤਾਂ ਆਈਆਂ, ਉਹਨਾਂ ਨੇ ਕੋਈ ਮਾੜਾ ਨਹੀਂ ਕਰਿਆ, ਉਹ ਆਪਦੇ ਹਿਸਾਬ ਨਾਲ ਉਹ ਚੰਗਾ ਕਰੀ ਗਏ ਆ।
ਆਪਦੇ ਹਿਸਾਬ ਨਾਲ ਕਰਦੇ ਰਹੇ ਆ ਜੀ ਉਹ ਵੀ, ਜਿੰਨਾ ਕੁ ਉਹਨਾਂ ਦਾ ਬਣਦਾ ਸੀ।
ਹਾਂ
ਹੁਣ ਥੋੜ੍ਹੇ ਜਿਹੇ ਪੜ੍ਹੇ ਲਿਖੇ ਦਾ ਯੁੱਗ ਆ ਗਿਆ, ਪੜ੍ਹਾਈ ਦੇ ਕਾਰਨ ਇਹ ਪੜ੍ਹੇ ਲਿਖੇ ਆ, ਤਰੀਕੇ ਦੇ ਨਾਲ ਕੰਮ ਕਰਦੇ ਆ। ਜੋ ਅੱਜ ਸਾਡਾ ਕੱਸੀ ਦਾ ਕੰਮ ਸੀ, ਬਹੁਤ ਚਿਰਾਂ ਦਾ ਰੁਕਿਆ ਹੋਇਆ ਸੀ।
ਜੀ।
ਇਹ ਬਹੁਤ ਵਾਰ ਅਸੀਂ ਮਿਲੇ ਆ। ਤੇਰਾ ਇੱਕ ਵਾਰ ਅਸੀਂ ਸਾਨੂੰ ਰਾਜਵਿੰਦਰ ਕੌਰ ਭਾਗੀ ਕੇ ਜਨਮੇਜਾ ਸਿੰਘ ਸੇਖੋਂ ਮੰਤਰੀ ਸੀ, ਉਹਨਾਂ ਕੋਲੇ ਵੀ ਲੈ ਕੇ ਗਏ ਸੀ ਵੀ ਇਹ ਕਾਰਜ ਹੋ ਜੇ, ਕੱਸੀ ਦਾ ਪਾਣੀ ਮਿਲਣਾ ਚਾਹੀਦਾ ਸਿੰਚਾਈ ਵਾਸਤੇ, ਤੇ ਜੋ ਕਿ ਪਾਣੀ ਦਾ ਲੈਵਲ ਬਹੁਤ ਡੂੰਘਾ ਜਾ ਵੜਿਆ।
ਜੀ ਹੂੰ
ਤੇ ਉਦੋਂ ਸਾਡੀ ਕੋਈ ਬਾਹਲੀ ਸੁਣਵਾਈ ਜੀ ਨਾ ਹੋਈ, ਅਸੀਂ ਕੋਸ਼ਿਸ਼ ਬਹੁਤ ਕੀਤੀ, ਤੇ ਪਰ ਹੁਣ ਸਾਡਾ ਜ਼ੋਰ ਜਾਊ ਲੱਗਿਆ ਤਾਂ ਹੈ, ਉਹਨਾਂ ਨਹੀਂ ਲੱਗਿਆ ਜਿੰਨਾ ਪਹਿਲਾਂ ਲੱਗਿਆ ਸੀ।
ਚਲੋ
ਹਾਂਜੀ, ਲੱਗਿਆ ਤਾਂ ਪਰ ਉਹਨਾਂ ਨਹੀਂ ਲੱਗਿਆ, ਹੁਣ ਸੌਖਾ ਹੋ ਗਿਆ।
ਸੌਖਾ ਹੋ ਗਿਆ।
ਹਾਂਜੀ ਹਾਂਜੀ
ਚਲੋ ਆਪਦਾ ਆਪਦਾ ਬੰਦਾ ਹੋਵੇ ਤੇ ਤਾਂ ਸਰਕਾਰ ਆਪਦੀ ਹੋਵੇ, ਥੋੜਾ ਫਰਕ ਪੈ ਜਾਂਦਾ ਇਹ ਚੀਜ਼ ਤੇ।
ਹਾਂਜੀ ਹਾਂਜੀ ਹਾਂਜੀ। ਉਦੋਂ ਅਸੀਂ ਜ਼ਿਆਦਾ ਭੱਜ ਨੱਠ ਕਰੀ, ਕੁਛ ਬਣਿਆ ਜੀ ਨਾ।
ਬਸ ਤੁਰ ਪੋ ਬਾਈ, ਵੇਟ ਕਰੀ
ਹੁਣ ਸਾਨੂੰ ਇੰਨੀ ਭੱਜ ਨੱਠ ਤਾਂ ਨਹੀਂ ਹੋਈ, ਜਾਣੀ ਹੁਣ ਤਰੀਕੇ ਦੇ ਨਾਲ ਕੰਮ ਜਾਣੀ ਲਾਈਨ ਤੇ ਚੜ੍ਹ ਗਿਆ।
ਬੁਰਜ ਕਲਾਲੇ ਤੋਂ ਮਾਸੀ ਤੋਂ ਤਾਂ ਐਂਟਰ ਹੁੰਦੇ ਆ ਇਧਰੋਂ, ਬਸ
ਠੀਕ ਹੈ।
ਹਾਂਜੀ।
ਉੱਥੇ ਹੀ ਅਸੀਂ।
ਆਪੂ ਨਹੀਂ ਕਹਿਣਾ, ਫੁੱਫੜ ਕਹਿਣਾ ਗਾ ਮੈਂ।
ਆ ਗਏ ਸੰਤ ਜੀ।
ਹਾਂਜੀ, ਕੋਈ ਨਹੀਂ। ਜਿਹੜਾ ਕਾਰਜ ਆਪਣਾ ਹਿੰਮਤਪੁਰਾ ਮਾਈਨਰ ਦਾ ਹੋਇਆ ਜੀ, ਇਹ ਤੁਹਾਨੂੰ ਕਿਵੇਂ ਲੱਗਦਾ?
ਬਹੁਤ ਵਧੀਆ ਹੋਇਆ ਜੀ। ਜਿੰਨੇ ਇਹਨਾਂ ਨੇ ਹੁਣ ਸਰਪੰਚ ਸਾਹਿਬ ਉਹਨਾਂ ਨੇ ਜਾਂ ਸਾਰੀ ਪਾਰਟੀ ਨੇ ਕੋਸ਼ਿਸ਼ ਕਰੀ ਹੈ, ਜਿਨ੍ਹਾਂ ਦੇ ਕਾਰਨ ਇਹ ਸਿਰੇ ਚੜ੍ਹ ਗਿਆ ਕੰਮ।
ਤੁਸੀਂ ਤਾਂ ਇਸ ਮਾਈਨਰ ਨਾਲ ਪਹਿਲਾਂ ਤੋਂ ਜੁੜੇ ਹੋ ਤੇ।
ਬਿਲਕੁਲ ਪਹਿਲਾਂ ਤੋਂ ਜੁੜਿਆ ਜੀ। ਸਾਨੂੰ ਤਕਰੀਬਨ ਪੰਦਰਾਂ ਸਾਲ ਹੋ ਗਏ ਜੀ ਇਸੇ ਵਿਸ਼ੇ 'ਚ।
ਠੀਕ ਹੈ ਜੀ।
ਮੈਂ ਕਦੇ ਕਿਸੇ ਅਫਸਰ ਕੋਲੇ, ਕਦੇ ਕਿਸੇ ਅਫਸਰ ਕੋਲੇ, ਕੋਈ ਨਾ ਕੋਈ ਮਤਲਬ ਅੜਚਣ ਅੜਦੀ ਰਹੀ।
ਹਾਂਜੀ,
ਪਹਿਲਾਂ ਉੱਧਰੋਂ ਦਿੰਦੇ ਸੀ ਟੱਲੇ ਵਾਲੇ ਨਹਿਰ 'ਚੋਂ ਪਾਣੀ, ਉੱਧਰੋਂ ਕੋਈ ਟੈਕਨੀਕਲ ਦਿੱਕਤਾਂ ਆ ਗਈਆਂ, ਫਿਰ ਇੱਧਰੋਂ ਪ੍ਰੋਜੈਕਟ ਸ਼ੁਰੂ ਕਰਿਆ।
ਠੀਕ ਹੈ ਜੀ।
ਹਾਂਜੀ ਹਾਂਜੀ ਹੁਣ ਇਹ ਸਿਰੇ ਨੇਪਰੇ ਚਾੜ੍ਹਤਾ ਸਰਪੰਚ ਸਾਹਿਬ।
ਤੁਸੀਂ, ਮੈਂ ਤੁਹਾਨੂੰ ਦੁਬਾਰੇ ਪੁੱਛ ਰਿਹਾ ਵੀ ਤੁਹਾਨੂੰ ਬਾਦਲ ਸਿੰਘ ਦੀ ਕਾਰਜ ਕਾਰਗੁਜ਼ਾਰੀ ਕਿਵੇਂ ਲੱਗਦੀ ਹੈ?
ਮੈਨੂੰ ਤਾਂ ਬਹੁਤ ਵਧੀਆ ਲੱਗਦੀ ਹੈ ਜੀ। ਤੇ ਜਿਹੜਾ ਬੰਦਾ ਹਿੰਮਤੀ ਹੈ, ਪੜ੍ਹਿਆ ਲਿਖਿਆ ਨੌਜਵਾਨ ਹੈ, ਜੇ ਇਹੋ ਜਿਹੇ ਪਿੰਡ 'ਚ ਸਾਰੇ ਨੁਮਾਇੰਦੇ ਬਣ ਜਾਣ, ਇਹ ਤਾਂ ਪਿੰਡ ਤਰੱਕੀਆਂ ਕਰ ਜੂ।
ਹਾਂਜੀ ਹਾਂਜੀ।
ਇਹ ਤਰੱਕੀ ਦੇ ਰਾਹ 'ਤੇ ਚੱਲੇ ਵੀ ਵੀ ਹੈ। ਜਿੰਨਾ ਇਹਨਾਂ ਨੂੰ ਹੁਣ ਤੱਕ ਸਮਾਂ ਮਿਲਿਆ, ਪੂਰਾ ਵਧੀਆ ਇਹਨਾਂ ਨੇ ਕੰਮ ਕਰਿਆ।
ਚਾਚਾ ਜੀ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਜਿਹੜਾ ਆਪਣਾ ਮਾਈਨਰ ਨਿਕਲਿਆ ਇਹਦੇ ਬਾਰੇ?
ਉਹ ਮੈਂ ਤੁਸੀਂ ਉਹ ਗੱਲ ਕਰਦੇ ਸੀ ਨਾ, ਜਿਹੜੇ ਕਾਰਜ ਹੁੰਦੇ ਆ ਉਹ ਚੰਗੇ ਸ਼ਬਦ ਹੈ, ਕੰਮ ਹੀ ਮਾੜੇ ਹੁੰਦੇ ਆ।
ਜੀ ਜੀ
ਕਾਰਜ ਸ਼ਬਦ ਹੀ ਸ਼ਲਾਘਾਯੋਗ ਕੰਮ ਹੈ।
ਜੀ।
ਤੇ ਬਾਕੀ ਅਸੀਂ ਵੰਡ ਕੇ ਛਕਣ ਵਾਲੇ ਆ, ਪਾਣੀ ਵੰਡ ਕੇ ਦੇਣਾ, ਪਾਣੀ ਸਾਡਾ ਜੀਵਨ ਹੈ। ਇਹ ਤੋਂ ਉੱਤਮ ਕਾਰਜ ਹੋਰ ਕਿਹੜਾ ਹੈ ਹੀ ਨਹੀਂ।
ਹਾਂਜੀ ਹਾਂਜੀ। ਤੁਹਾਨੂੰ ਕੀ ਲੱਗਦਾ ਵੀ ਜਿਹੜਾ ਇਹ ਪਾਣੀ ਆ, ਇਹਦੇ ਨਾਲ ਕੋਈ ਆਪਣੀ ਪੀਣ ਵਾਲੇ ਪੱਧਰ 'ਚ ਪਾਣੀ 'ਚ ਕੋਈ ਫਰਕ ਪਊ ਜਾਂ ਜਿਹੜਾ ਆਪਣਾ ਖੇਤੀਯੋਗ ਪਾਣੀ ਉਹ?
ਫਰਕ ਤਾਂ ਪਊਗਾ ਹੀ ਰਾਜੇ, ਜਦੋਂ ਥੱਲੇ ਧਰਾਤਲ ਤੋਂ ਆਪਾਂ ਮਤਲਬ ਕੱਢਣੋਂ ਹਟ ਜਾਂਗੇ, ਉਤਲਾ ਕ- ਕੰਮ ਆਜੂ ਸਾਡੇ ਤੇ ਸਾਡਾ ਜੀਵਨ ਪੱਧਰ ਉੱਚਾ ਚੱਕਿਆ ਜਾਊ। ਸਾਨੂੰ ਪਾਣੀ ਨਹੀਂ ਤਾਂ ਘਟਣਾ ਹੀ ਹੈ, ਵਧੀਆ ਇਹਦੀ ਲੋੜ ਹੈ ਸਾਡੀ।
ਜੀ।
ਤੇ ਬਾਕੀ ਇਹ ਉਪਜਾਊ ਹੈ ਪਾਣੀ, ਤੇ ਕੈਮੀਕਲ ਤਾਂ ਹੈ ਨਹੀਂ ਇਹ 'ਚ ਕੋਈ, ਸਿੱਧਾ ਪਹਾੜਾਂ ਤੋਂ ਆਉਂਦਾ ਹੈ ਹਨਾ।
ਹਾਂਜੀ ਹਾਂਜੀ।
ਸਾਡੇ ਜਨ ਜੀਵਨ ਵਾਸਤੇ ਚੰਗੀ ਗੱਲ ਆ, ਵੱਡਾ ਸ਼ਲਾਘਾਯੋਗ ਕਦਮ ਹੈ। ਜਿੰਨਾ ਹੋ ਸਕੇ ਇਹਦਾ ਸ਼ਲਾਘਾ ਕਰਨੀ ਬਣਦੀ ਤੇ ਉੱਤਮ ਕਾਰਜ ਹੈ ਇਹ। ਕਾਰਜ ਚੰਗੇ ਹੁੰਦੇ, ਜਿਹੜੀ ਗੱਲ ਮੈਂ ਤੈਨੂੰ ਕਿ ਕੰਮ ਹੀ ਮਾੜੇ ਹੁੰਦੇ ਆ ਹਨਾ, ਕੰਮ ਠੀਕ ਹੈ ਇਹ। ਠੀਕ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀ ਸੰਗਤ ਨੂੰ ਪਤਾ ਹੀ ਹੈ ਵੀ ਜਿਹੜਾ ਪਾਣੀ ਦਾ ਪੱਧਰ ਹੈ ਕਿੰਨਾ ਡੂੰਘਾ ਜਾ ਰਿਹਾ ਥੱਲੇ।
ਕਿਉਂਕਿ ਮੇਰਾ ਸਾਡਾ ਲੁਧਿਆਣਾ ਜ਼ਿਲ੍ਹਾ ਹੈ, ਅਸੀਂ ਵੀ ਮੈਂ ਸਾਡੀ ਉਮਰ ਮੈਂ ਦੇਖਿਆ ਜਿਹਨੂੰ ਛੋਟੇ ਹੁੰਦੇ ਪੱਖਾ ਉੱਪਰ ਹੀ ਹੁੰਦਾ ਸੀ, ਮੋਟਰ ਵੀ ਉੱਤੇ ਪੱਖਾ ਵੀ ਉੱਪਰ। ਹੁਣ ਸਾਡੇ ਇਲਾਕੇ 'ਚ ਵੀ ਬਹੁਤ ਪਾਣੀ ਡੂੰਘਾ ਥੱਲੇ ਜਾ ਗਿਆ, ਉੱਥੇ ਵੀ ਹੁਣ ਵੱਡੀਆਂ ਲੁੱਬੀਆਂ ਮੋਟਰਾਂ ਆਪਾਂ ਪਾਉਂਦੇ ਆ, ਕਿੰਨੀਆਂ ਕਿੰਨੀਆਂ ਮੋਟਰਾਂ ਸਮਰਸੀਬਲ ਮੋਟਰਾਂ ਪਾਉਂਦੇ ਆ।
ਆ
ਇਹ ਅੱਜ ਆ ਗੌਰਮੈਂਟ ਵੱਲੋਂ ਅਤੇ ਸਾਡੇ ਨਗਰਾਂ ਦੇ ਨਗਰ ਪੰਚਾਇਤ ਸਰਪੰਚ ਸਰਦਾਰ ਬਾਦਲ ਸਿੰਘ ਜੀ, ਇਹਨਾਂ ਨੇ ਬੜਾ ਉਦਮ ਉਪਰਾਲਾ ਕਰਿਆ।
ਨਹੀਂ ਨਹੀਂ ਪਹੁੰਚਣਾ ਵੀ ਹੈ।
ਜਿਹੜਾ ਆਹ ਬੁਰਜ ਕਲਾਣਾ ਅੱਜ ਖੜੇ ਆ, ਇੱਥੋਂ ਜਿਹੜਾ ਹਿੰਮਤਪੁਰਾ ਮਾਈਨਰ ਹੈ, ਉੱਥੇ ਇੱਕ ਟੱਕ ਲੱਗ ਛੱਡਿਆ ਗਿਆ ਸੂਏ ਵਿੱਚੋਂ, ਕੱਸੀ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹਦੇ ਵਿੱਚ ਪੰਜ ਹਜ਼ਾਰ ਕਿੱਲੇ ਨੂੰ ਪਾਣੀ ਆਪਾਂ ਦੇ ਸਕਦੇ ਆ। ਉਹ ਵਿੱਚੋਂ ਪੰਜ ਹਜ਼ਾਰ ਵਿੱਚੋਂ ਜਿਹੜਾ ਹਿੰਮਤਪੁਰੇ ਨੂੰ ਪਹਿਲਾਂ ਪਾਣੀ ਜਾਂਦਾ ਸੀ, ਚਾਲੀ ਪੰਜਾਹ ਸਾਲ ਤੋਂ ਪਾਣੀ ਬੰਦ ਸੀਗਾ, ਹੁਣ ਦੁਬਾਰਾ ਇਹ ਉਹ ਲੈ ਪਾਈਪਲਾਈਨ ਪਾ ਰਹੀ ਆ, ਕੰਮ ਚੱਲ ਰਿਹਾ, ਜਿਹਦੇ ਵਿੱਚੋਂ ਸਤਾਈ ਸੌ ਕਿੱਲਾ ਆਪਣੇ ਨਗਰ ਹਿੰਮਤਪੁਰੇ, ਉਹਦੇ ਵਿੱਚ ਗੁਰਦੁਆਰਾ ਮੱਲੋ ਸ਼ਹੀਦ ਜਿਹੜਾ ਹਿੰਮਤਪੁਰਾ ਹੈ, ਜੋ ਬਹੁਤ ਸੱਤ ਕਿੱਲਿਆਂ ਵਿੱਚ ਜੰਗਲ ਹੈ ਤੇ ਦਰਖਤ ਲੱਗੇ ਹੋਏ ਨੇ, ਪੁਰਾਣੀ ਝਿੜੀ ਹੈ, ਉਹਦੇ ਵਿੱਚ ਵੀ ਉਹ ਪਾਣੀ ਨੂੰ ਇਹ ਲੈ ਕੇ ਜਾਣਗੇ। ਸਾਨੂੰ ਬੜੀ ਖੁਸ਼ੀ ਹੋਈ ਹੈ, ਅਸੀਂ ਧੰਨਵਾਦ ਕਰਦੇ ਹਾਂ ਇਸ ਸਰਕਾਰ ਦਾ, ਐਮ ਐਲ ਏ ਸਰਦਾਰ ਮਨਜੀਤ ਸਿੰਘ ਜੀ, ਹੋਰ ਜਿੰਨੇ ਵੀ ਅਫੀਸਰ ਉਰੇ ਆਏ ਨੇ, ਹਾਜ਼ਰ ਨੇ, ਜਿਨ੍ਹਾਂ ਦੇ ਸਹਿਯੋਗ ਨਾਲ ਉਦਮ ਨਾਲ ਇਹ ਪਾਣੀ ਖੇਤਾਂ ਨੂੰ ਵੀ ਮਿਲੂਗਾ। ਦੇਖੋ ਸਤਾਈ ਸੌ ਕਿੱਲਾ ਜਦੋਂ ਪਾਣੀ ਪੈਂਦਾ ਕਿੰਨਾ ਪਾਣੀ ਥੱਲੋਂ ਨਿਕਲਦਾ, ਇਹ ਆਪਣਾ ਬਾਜੂਗਾ। ਇਹ ਬਹੁਤ ਚੰਗੀ ਗੱਲ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੋਰ ਵੀ ਆਪਾਂ ਇਸ ਤਰ੍ਹਾਂ ਉਦਯੋਗ ਉਪਰਾਲੇ ਕਰੀਏ, ਜਿਹੜਾ ਪਾਣੀ ਆਪਣਾ ਵੇਸਟ ਜਾਂਦਾ ਉਹਨੂੰ ਸਾਂਭ ਕੇ ਆਪਾਂ ਖੱਤਿਆਂ ਨੂੰ ਲਾਈਏ, ਤਾਂ ਕਰਕੇ ਜਿਹੜਾ ਪਾਣੀ ਆਪਾਂ ਬਚਾ ਸਕੀਏ। ਬਹੁਤ ਬਹੁਤ ਮੈਂ ਧੰਨਵਾਦ ਕਰਦਾ ਸਾਰੀ ਨਗਰ ਪੰਚਾਇਤ ਦਾ, ਸਰਦਾਰ ਬਾਦਲ ਸਾਹਿਬ ਆਪਣੇ ਸਰਪੰਚ ਸਰਦਾਰ ਬਾਦਲ ਸਿੰਘ ਜੀ ਹਿੰਮਤਪੁਰਾ, ਅਤੇ ਸਾਡੇ ਨਾਲ ਹੀ ਜੋ ਬੜਾ ਸਹਿਯੋਗ ਦਿੰਦੇ ਆ ਸੰਤ ਬਾਬਾ ਜਸਵੰਤ ਸਿੰਘ ਜੀ ਡੇਰਾ ਨਾਮਧਾਰੀ ਹਿੰਮਤਪੁਰਾ, ਇਹ ਵੀ ਨਾਲ ਹੀ ਨੇ। ਨਗਰ ਦੇ ਜੋ ਵੀ ਕੰਮ ਸਾਂਝਾ ਕੰਮ ਕਰਦੇ ਆ ਇਹ ਨਾਲ ਹੀ ਹੁੰਦੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਿੰਮਤਪੁਰਾ ਮਾਈਨਰ ਵਾਸਤੇ ਆਪਾਂ ਗੱਲਬਾਤ ਕਰਦੇ ਹਾਂ ਜ਼ਿਲ੍ਹੇਦਾਰ ਸਾਹਿਬ ਜਗਦੀਪ ਸਿੰਘ ਜੀ ਨਾਲ ਵੀ ਉਹ ਕੀ ਕਹਿੰਦੇ ਇਹਦੇ ਬਾਰੇ।
ਸਤਿ ਸ੍ਰੀ ਅਕਾਲ ਜੀ। ਇਹ ਆਪਣੇ ਹਿੰਮਤਪੁਰਾ ਮਾਈਨਰ ਰਾਏਕੋਟ ਰਜਵਾਹੇ ਚੋਂ ਨਿਕਲ ਰਹੀ ਆ ਤੇ ਛੇ ਸਾਢੇ ਛੇ ਲਗਭਗ ਕਿਲੋਮੀਟਰ ਇਹ ਜਾਊਗੀ ਕੰਕਰੀਟ ਦੀ ਬਣ ਕੇ।
ਜੀ ਜੀ।
ਤੇ ਇਹਦੇ ਨਾਲ ਦੋ ਪਿੰਡਾਂ ਨੂੰ ਤੇ ਪੰਜ ਹਜ਼ਾਰ ਤੋਂ ਲਗਭਗ ਉੱਪਰ ਹੀ ਰਕਬੇ ਨੂੰ ਆਪਣਾ ਨਹਿਰੀ ਪਾਣੀ ਨਾਲ ਸਿੰਚਾਈ ਹੋਊਗੀ, ਜੋ ਅੱਗੇ ਬਹੁਤ ਘੱਟ ਹੋ ਰਿਹਾ ਸੀ।
ਜੀ,
ਪਹਿਲਾਂ ਇਹ ਆਪਣੀ ਸੀ ਇੱਟਾਂ ਦੀ ਬਣੀ ਸੀ ਤੇ ਹੁਣ ਇਹ ਸ- ਸੀਮੈਂਟ ਦੀ ਕੰਕਰੀਟ ਹੋ ਜੂ।
ਇਹ ਕਿੰਨੇ ਟਾਈਮ 'ਚ ਕੰਪਲੀਟ ਹੋ ਜੂ ਜੀ?
ਇਹ ਕੋਸ਼ਿਸ਼ ਆ ਕਿ ਆਪਣੀ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਦੇ ਲਗਭਗ ਹੋ ਜੇ ਕੰਪਲੀਟ।
ਠੀਕ ਹੈ ਜੀ।
ਹਾਂਜੀ।
ਕਰਦੇ ਹਾਂ ਐਸਡੀਓ ਜਗਦੀਪ ਸਿੰਘ ਜੀ ਨਾਲ। ਤੇ ਬਾਈ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਾਈ ਰਾਏਕੋਟ ਰਜਬਾਹਾ ਜਿਹੜਾ, ਇਹਦੇ ਵਿੱਚੋਂ ਜਿਹੜੀਆਂ ਮਾਈਨਰਾਂ ਨਿਕਲਦੀਆਂ ਨੇ ਇਹ ਨਿਹਾਲ ਸਿੰਘ ਵਾਲਾ ਹਲਕੇ ਦੀ ਇੱਕ ਮਾਈਨਰ ਹੈ, ਹਿੰਮਤਪੁਰਾ ਮਾਈਨਰ ਤੇ ਇਹ ਤਕਰੀਬਨ ਸਤਾਰਾਂ ਹਜ਼ਾਰ ਦੋ ਸੌ ਫੁੱਟ ਲੰਬਾਈ ਹੈ ਇਹਦੀ, ਜਿਵੇਂ ਜਗਦੀਪ ਨੇ ਦੱਸਿਆ ਵੀ ਛੇ ਸਾਢੇ ਛੇ ਕਿਲੋਮੀਟਰ।
ਜੀ, ਜੀ। ਹਾਂਜੀ।
ਤੇ ਇਸ ਤੋਂ ਪਹਿਲਾਂ ਇਹ ਤਕਰੀਬਨ ਤਕਰੀਬਨ ਇਹਨਾਂ ਨੂੰ ਬਿਆਲੀ ਤਰਤਾਲੀ ਸਾਲ ਹੋ ਗਏ ਬਣੀਆਂ ਨੂੰ ਜਿਹਦੇ ਕਰਕੇ ਇਹਨਾਂ ਦੀ ਜਿਹੜੀ ਮਤਲਬ ਹਾਲਾ ਹਾਲਤ ਸੀਗੀ, ਉਹ ਉਹਨਾਂ ਪਾਣੀ ਲੈ ਨਹੀਂ ਸੀ ਸਕਦੀਆਂ।
ਜੀ,
ਹੁਣ ਇਹਦੀ ਕਪੈਸਿਟੀ ਵੀ ਵਧਾਈ ਹੈ ਅਸੀਂ, ਪਾਣੀ ਵੀ ਵੱਧ ਲਊਗੀ ਤੇ ਨਵੀਨੀਕਰਨ ਵੀ ਹੋ ਰਿਹਾ ਇਹਦਾ ਦੁਬਾਰਾ, ਮਤਲਬ ਸਰਕਾਰ ਇਹਨੂੰ ਕੰਕਰੀਟ ਦੀ ਰੀਲਾਈਨ ਕਰ ਰਹੀ ਹੈ ਤੇ ਜਿਹਦੇ ਨਾਲ ਇਹ ਹਿੰਮਤਪੁਰਾ ਤੇ ਮਾਸ਼ੀਕੇ ਪਿੰਡ ਨੂੰ ਦੋਨਾਂ ਨੂੰ ਪੂਰਾ ਪਾਣੀ ਪਹੁੰਚਦਾ ਹੋ ਜਾਊਗਾ ਰਜਬਾਹੇ।
ਠੀਕ ਹੈ ਜੀ।